ਹਰ ਕੋਈ ਮਨਾਉਂਦਾ ਪਰ ਲੜਕੀਆਂ ਦੀ ਲੋੜੀ ਤਾਂ ਵਿਰਲੇ ਪਰਿਵਾਰ ਹੀ ਮਨਾਉਂਦੇ ਨੇ ਬਟਾਲਾ ਦੇ ਮੁਹੱਲਾ ਸੁੰਦਰ ਨਗਰ ਵਿੱਚ ਕੁਲਵਿੰਦਰ ਸਿੰਘ ਦੀ ਨਭੀਤ ਕੌਰ ਨੇ ਤੇ ਆਪਣੇ ਨਵਜੰਮੀ ਬੱਚੀ ਰਹਿਮਤ ਕੌਰ ਦੀ ਪਹਿਲੀ ਲੋੜੀ ਮਨਾਈ ਕੁਲਵਿੰਦਰ ਸਿੰਘ ਨੇ ਦੱਸਿਆ ਕਿ ਪਹਿਲਾਂ ਉਹਨਾਂ ਦੇ ਘਰ ਬੇਟੇ ਦੀ ਦਾਤ ਕਾਫੀ ਸੀ ਪਰ ਉਹਨਾਂ ਨੇ ਆਪਣੇ ਬੇਟੇ ਦੀ ਲੋੜੀ ਮਨਾਈ ਨਹੀਂ ਉਸਨੇ ਕਿਹਾ ਕਿ ਹੁਣ ਉਸ ਦੇ ਘਰ ਬੇਟੀ ਨੇ ਜਨਮ ਲਿਆ ਤਾਂ ਉਸ ਦੇ ਜਨਮ ਦੀ ਖੁਸ਼ੀ ਅੰਦਰ ਅਸੀਂ ਸਮੂਹ ਪਰਿਵਾਰ ਨਾਲ ਕੇ ਲੋੜੀ ਮਨਾ ਰਹੇ ਹਾਂ ਉਹਨਾਂ ਨੇ ਕਿਹਾ ਕਿ ਲੜਕੀਆਂ ਦੇ ਜਨਮ ਤੇ ਆਪਾਂ ਨੂੰ ਵੀ ਖੁਸ਼ੀ ਮਨਾਉਣੀ ਚਾਹੀਦੀ ਹੈ ਕਿਉਂਕਿ ਲੜਕੀਆਂ ਦੇ ਨਾਲ ਹੀ ਘਰ ਪਰਿਵਾਰ ਚੱਲਦਾ ਹੈ ਉਹਨਾਂ ਨੇ ਕਿਹਾ ਕਿ ਤਿਆਂ ਹਰ ਦੁੱਖ ਸੁੱਖ ਚ ਮਾਪਿਆਂ ਦਾ ਸਾਥ ਵੰਡਾਉਂਦੀਆਂ ਨੇ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਬੱਚੀ ਦੀ ਲੋੜੀ ਪਾ ਕੇ ਬਹੁਤ ਹੀ ਖੁਸ਼ੀ ਮਹਿਸੂਸ ਕਰ ਰਹੇ ਹਾਂ ਕੁਲਵਿੰਦਰ ਸਿੰਘ ਪਹਿਲੀ ਲੋੜੀ ਆ ਤੇ ਬਾਦੀ ਦੂਜੀ ਕੁੜੀ ਆ ਸਾਡੀ ਇਹ ਪਹਿਲਾ ਬੇਟਾ ਸੀਗਾ ਬੇਟੇ ਦੀ ਲੋੜੀ ਨੂੰ ਆਪਾਂ ਵੰਡੀਆਂ ਕੁੜੀਆਂ ਦੇ ਤਾਂ ਨੂੰ ਕੁੜੀ ਦੀ ਲੋੜੀ ਵੰਡਦੇ ਪਾਏ ਆ। ਹਾਂਜੀ। ਚਾਰ ਨੇ ਆ ਕਿ ਲੋਕੀ ਕੁੜੀਆਂ ਨੂੰ ਪਿੱਛੇ ਪਾਉਂਦੇ ਆ ਭਾਜੀ। ਤੋਂ ਕੋ ਬੰਦਾ ਆ ਕਿ ਜਿੱਤ ਜਮੇ ਰਜਨ। ਸਾਨੂੰ ਇਹਨਾਂ ਨੂੰ ਪਿੱਛੇ ਨਾ ਪਾ ਕੇ ਅੱਗੇ ਕਰਕੇ ਸਾਨੂੰ ਇਹਨਾਂ ਦਾ ਫਕਸ਼ਨ ਜ਼ਰੂਰ ਰੱਖਣੀ ਚਾਹੀਦੀ। ਪਰ ਚਾ ਸੀ ਉਹ ਸਾਨੂੰ ਵੀ ਬੇਟੀ ਹੋਵੇ ਆਪਾਂ ਲੋਟ ਪਾਈ। ਲਗੇ ਤਾਂ ਇਹ ਪ੍ਰੋਗਰਾਮ ਪਹਿਲੇ ਵੀ ਹਾਜੀ ਪਾਈ ਗਈ ਸੀ ਉਹ ਡਿਵੈਲਪਰ ਦੇ ਬੇਟੀ ਹੋਈ ਸੀਗੀ ਉਹਨਾਂ ਨਾਲ </body> ਪਾਈ ਸੀ ਕੁੜੀ ਆ ਗਈ ਲੋਕੋ ਬੜੀ ਸਮਝ ਆ ਖਾਬ ਨੂੰ ਏਦਾਂ ਨਹੀਂ ਕਰਨਾ ਚਾਹੀਦਾ ਬੇਟਾ ਬੇਟੀ ਸਭ ਬਰਾਬਰ ਨੇ ਅੱਜਕੱਲ੍ਹ ਭਾਈ ਅੱਜ ਵੀ ਹੈਗਾ ਜੀ ਬੇਡੇ ਨਾਲੋਂ ਵੱਧ ਪਿਆਰ ਹੈ ਜੀ ਮੈਨੂੰ ਬੇਟੀ ਨਾਲ ਬੜੀ ਖੁਸ਼ੀ ਕੀਤੀ ਜਿੰਨੀ ਪਾ ਜੀ ਬੇਟੀ ਦੀ ਕੀਤੀ ਉਹ ਤੋਂ ਜ਼ਗਣੀ ਕੀਤੀ ਆਪਾਂ ਕੁੜੀਆਂ ਦੀ ਤਾਰੇ ਸਾਹਮਣੇ ਹੀ ਹੈ ਇੱਥੇ ਇੱਕ ਵਿਆਹ ਹੋ ਰਿਹਾ ਪੰਗਿਆਂ ਜੀ ਹਾਂਜੀ ਪ੍ਰੋਗਰਾਮ ਤਾਂ ਵੀ ਇੱਕ ਦਿਨ ਦੀ ਖੁਸ਼ੀ ਮੌਨ ਦੀ ਖੁਸ਼ੀ ਜੇ ਆਪਾਂ ਸੁਖਨੀ ਸਾਹਿਬ ਦਾ ਪਾਠ ਨਾਲ ਕਿਰਪਾ ਕਰਵਾਇਆ ਜੀ ਸ਼ੁਰੂ ਦਾ ਸ਼ੁਕਰਾਨਾ ਕੀਤਾ ਦਾ ਨਾਮ ਕੋ ਰਹਿਮਤ ਰੱਖਿਆ ਗੁਰੂ ਦੀ ਰਹਿਮਤ ਆ ਜੀ ਆਪਣੇ ਲੋਕ ਕੋਸ਼ਿਸ਼ ਕਰਾਂਗੇ ਜੀ ਪਹਿਲੀ ਗੱਲ ਤਾਂ ਚੰਗਾ ਇਨਸਾਨ ਬਣਾਵਾਂਗੇ ਇਨਸਾਨ ਇਹ ਚੰਗੀ ਹੋਣੀ ਚਾਹੀਦੀ ਹੈ ਬਾਕੀ ਜੋ ਬਣਾ ਉਹਨਾਂ ਦੇ ਕਰਮਾਂ ਨੇ ਨਮਸਕਾਰ ਨੋਮੀ ਤੁਹਾਨੂੰ ਗੁਰ ਰਹਿਮਤਪੁਰ ਕਾ ਖੁਸ਼ੀ ਹੈ ਲੈ ਖੁਸ਼ੀ ਹੋ ਤੁਹਾਨੂੰ ਸਾਡੇ ਘਰ ਬੇਟੀ ਹੋਈ ਹੈ ਮੇਨਾਰ ਮੈਂ ਨੇ ਪਰਮਾਤਮਾ ਤੋਂ ਮੰਗਦੀ ਸੀ ਕਿ ਮੇਰੇ ਘਰ ਬੇਟੀ ਹੋਵੇ ਮੈਨੂੰ ਖੁਸ਼ੀ ਬਹੁਤ ਖੁਸ਼ੀ ਹੋਈ ਮੇਰੇ ਘਰ ਬੇਟੀ ਮਤਾ ਕਰਕੇ ਤੇ ਲੋੜੀਂ ਆ ਰਹੀ ਹੈ ਚਲੋ ਬੇਟੀਆਂ ਵੀ ਮਨਾਉਣੀ ਚਾਹੀਦੀ ਹੈ ਜੋ ਬੇਟੀਆਂ ਨਹੀਂ ਮਨਾਉਂਦੇ ਆ ਤੇ ਸਾਰ ਬਚਾ ਲੋ ਪਤਾ ਨਹੀਂ ਪਿੱਛੇ ਖੰਦੇ ਵੀ ਨਹੀਂ ਤੇ ਚਲੋ ਜਿੰਨਾ ਹੁੰਦੇ ਹੁੰਦੇ ਆ ਉਹ ਤੇ ਅਸੀਂ ਵੇਖ ਕੇ ਚਲੋ ਬਦਲਾ ਹੀ ਧੱਕ ਦੇ ਦੋਗੇ ਨਹੀਂ ਕਿਤੇ ਦਾ ਘਟ ਨਹੀਂ ਲੜਕੀਆਂ ਉਹਨਾਂ ਨੂੰ ਪੜਾਓ ਲਿਖਾਓ ਕਦਿਆਣੀ ਹੋਈਆਂ ਇਸ ਪਾਰ ਮੇਰਾ ਨਾਮ ਗੁਰਜੀਤ ਸਿੰਘ ਹੈ ਜੀ ਤੇ ਮੈਂ ਇਸ ਵਾਰ ਦਾ ਇੰਚਾਰਜ ਹਾਂ ਜੀ ਆਮ ਆਦਮੀ ਪਾਰਟੀ ਵੱਲੋਂ ਜੀ ਜੀ ਇਹ ਮਾਤਾ ਨੂੰ ਇਹ ਕੱਲ ਦੱਸਣੀ ਚਾਹੁੰਦਾ ਜੀ ਵੀ ਇਸ ਪਰਿਵਾਰ ਨੇ ਧੀਆ ਦੀ ਲੋੜੀ ਜਿਹੜੀ ਹੈ ਨਾ ਉਹ ਦੂਜੀ ਵਾਰ ਮਨਾਈ ਹੈ ਜੀ ਇਸ ਤੋਂ ਪਹਿਲਾਂ ਉਹਨਾਂ ਦੇ ਵੱਡੇ ਭਾਈ ਸਾਹਿਬ ਡਾਕਟਰ ਸਾਹਿਬ ਲਖਮਿੰਦਰ ਸਿੰਘ ਜੀ ਉਹਨਾਂ ਦੀ ਬੇਟੀ ਦੀ ਲੋੜੀ ਬਣਾਈ ਗਈ ਸੀਗੀ ਇਸ ਵਾਰੀ ਇਹਨਾਂ ਨੇ ਆਪਣੀ ਬੇਟੀ ਦੀ ਲੋੜੀ ਮਨਾਈ ਆ ਔਰ ਇੱਕ ਮਿਸਾਲ ਸਾਡੇ ਏਰੀਆ ਦੇ ਲਈ ਕੌਮ ਕਰਦੀ ਆ ਵੀ ਧੀਆ ਕਿਸੇ ਕੋ ਘਰ ਨਹੀਂ ਆਇਆ ਮੈਨੂੰ ਬੜਾ ਸਤਿਕਾਰ ਹੈ ਜੀ ਧਿਆਦਾ ਤੇ ਬਰਨਾਰਗ ਸਾਹਿਬ ਨੇ ਦੇਖੋ ਕਿੰਨਾ ਉਹਨਾਂ ਨੂੰ ਸਤਿਕਾਰ ਦਿੱਤਾ ਹੈ ਨਾ ਜੀ ਤੇ ਹੁਣ ਜਿਹੜੀ ਸਮੇਂ ਦੀ ਜਿਹੜੀ ਮੰਗ ਹੈ ਨਾ ਜੀ ਧਿਆਨ ਦੇ ਪੁੱਤਾਂ ਦੇ ਵਿੱਚ ਕੋ ਬਹੁਤਾ ਫਰਕ ਰਿਹਾ ਨਹੀਂ ਔਰ ਸਭ ਤੋਂ ਮੇਰੇ ਖਿਆਲ ਦੇ ਨਾਲ ਤੇ ਜ਼ਿਆਦਾ ਇਹ ਬੱਚੀਆਂ ਜਿਹੜੀਆਂ ਰਾਈਜ਼ ਕਰਨੀਆਂ ਨੇ ਤੇ ਮੈਨੂੰ ਬਹੁਤ ਖੁਸ਼ੀ ਆ ਜੀ ਇਹ ਸਾਡਾ ਵੀਰ ਆ ਡਾਕਟਰ ਐਮਪੀ ਤੇ ਇੱਕ ਮਿਸਾਲ ਜਿਹੜੀ ਆ ਉਹ ਸਾਡੇ ਸਾਰਿਆਂ ਨੇ ਕੰਮ ਕੀਤੀ ਆ ਅਹੀ ਇਸ ਚੀਜ਼ ਨੂੰ ਹੋਰ ਵੀ ਅਪਰੀਸ਼ੀਏਟ ਕਰਾਂਗੇ ਵੇਖੋ ਉਹਨਾਂ ਦੀ ਬਦਨਸੀਬੀ ਹੈ ਜਿਹੜੇ ਧੀਆਂ ਨੂੰ ਚੰਗਾ ਨਹੀਂ ਸਮਝਦੇ ਹੁਣ ਦੇ ਟਾਈਮ ਦੇ ਵਿੱਚ ਜਿਸ ਹਿਸਾਬ ਨਾਲ এডੂਕੇਸ਼ਨ ਜਿਹੜਾ ਹਰ ਇੱਕ ਬੱਚਾ ਐਜੂਕੇਟ ਹੋ ਰਿਹਾ ਹੈ ਤੇ ਅਜੇ ਵੀ ਜਿਉ ਉਹਨਾਂ ਦੀ ਮਾਨਸਿਕਤਾ ਜਿਹੜੀ ਫਿਰ ਬਹੁਤ ਲੋਅਰ ਲੈਵਲ ਤੇ ਹੈ ਜਿਹੜੇ ਨਹੀਂ ਸਮਝਦੇ ਜੀ ਕਿ ਧੀਆਂ ਦੇ ਪਕਾਨ ਬਰਾਬਰ ਨਹੀਂ ਸਮਝਦੇ ਹੈ ਨਾ